ਉਹ ਕਹਿੰਦੇ ਵੀ ਜਿਹੜਾ ਸਹੀ ਹੋ ਜਾਊਗਾ ਫਿਰ ਵੀ ਜੇ ਆਪਾਂ ਟਰੀ ਲਗਾ ਦਾਂਗੇ ਤੇ ਝੋਨਾ ਨਾ ਲਾਈਏ, ਕੀ ਆਪਾਂ ਜਿੰਦਾ ਰਹਿ ਸਕਦੇ ਬਿਨਾਂ ਆਕਸੀਜਨ ਤੋਂ? ਹਾਂਜੀ ਦੋਸਤੋ, ਮੈਂ ਗੁਰਅਸ਼ੀਸ਼ ਸਿੰਘ ਤੇ ਲਵਪ੍ਰੀਤ ਸਿੰਘ Eagle Punjab ਵੱਲੋਂ ਕੁਝ ਪਿਛਲੇ ਦਿਨ ਵੀ ਕੱਲ੍ਹ ਆਪਾਂ ਸੰਦੇਸ਼ ਦਿੱਤਾ ਸੀ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਵੀ ਕਈ ਦਿਨਾਂ ਤੋਂ ਨਿਊਜ਼ ਆ ਰਹੀਆਂ ਵੀ ਟੀਵੀ ਤੇ ਵੀ ਚੱਲ ਰਹੀਆਂ ਤੇ ਹੋਰ ਵੀ YouTube ਤੇ ਜੋ ਨੈੱਟ ਉੱਪਰ ਪਾਈਆਂ ਜਾ ਰਹੀਆਂ ਵੱਖ-ਵੱਖ ਲੋਕਾਂ ਵੱਲੋਂ ਵੀ ਜਿਹੜਾ ਫਤਿਹਗੜ੍ਹ ਵਿੱਚ ਆ, ਕਈ ਇਲਾਕਿਆਂ ਵਿੱਚ ਉੱਥੇ ਪਾਣੀ ਜੋ ਖਤਮ ਹੋ ਚੁੱਕਿਆ ਤੇ ਜਿਹੜੀ ਗਰਮੀ ਦਾ ਤਾਪਮਾਨ ਆ, ਰੁੱਖਾਂ ਦੇ ਕਈ ਵੀ ਜਿਹੜੇ ਵੱਢੇ ਜਾਣ ਕਰਕੇ, ਉਹਦੇ ਬਾਰੇ ਆਪਾਂ ਕੱਲ੍ਹ ਸੰਦੇਸ਼ ਪਾਇਆ ਸੀ ਆਪਣੇ ਚੈਨਲ Eagle Punjab ਤੇ। ਤੇ ਇਸ ਨੂੰ ਲੈ ਕੇ ਕਈ ਜਿਹੜੇ ਵੀ ਲੋਕ ਆ, ਜਿਵੇਂ ਕਿ ਤੁਹਾਨੂੰ ਪਤਾ ਵੀ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਉਸੇ ਤਰ੍ਹਾਂ ਹੀ ਕਈਆਂ ਦਾ ਵੀ ਜੋ ਮਾਈਂਡ ਆ ਉਹ ਕੁਛ ਹੋਰ ਸੋਚਦਾ ਤੇ ਕਈਆਂ ਦਾ ਕਈ ਵੀ ਸਹੀ ਢੰਗ ਨਾਲ ਜੋ ਸੋਚਦੇ ਆ। ਤੇ ਉਸ ਦੇ ਬਾਰੇ ਲੋਕਾਂ ਦਾ ਕਈਆਂ ਦੇ ਵਧੀਆ ਕਮੈਂਟ ਵੀ ਆਏ ਆ ਤੇ ਕਈਆਂ ਦੇ ਮਾੜੇ ਵੀ ਆਏ ਆ। ਤੇ ਜੋ ਕਮੈਂਟ ਆਏ ਆ ਆਪਣੇ ਕੋਲੇ, ਇਸ ਦੇ ਪੋਸਟ ਦੇ ਨੀਚੇ ਹੀ ਮੈਨੂੰ ਕਮੈਂਟ ਪਾਏ ਗਏ ਸੀ ਤੇ ਮੈਂ ਉਹਨਾਂ ਦਾ ਰਿਪਲਾਈ ਵੀ ਕੀਤਾ। ਸੋ ਬਾਈ ਮੇਰੇ ਹਿਸਾਬ ਨਾਲ ਵੀ ਜਿਹੜਾ ਮੇਰਾ ਵੱਲੋਂ ਉਹਨਾਂ ਨੂੰ ਸੰਦੇਸ਼ ਦਿੱਤਾ ਗਿਆ, ਇਸ ਰਿਪਲਾਈ ਵਿੱਚ ਵੀ ਦਿੱਤਾ ਗਿਆ ਤੇ ਉਹ ਜਿਹੜੀ ਪੋਸਟ ਮੈਂ ਪਾਈ ਸੀ ਆਪਣੇ Eagle Punjab ਦੇ ਉੱਪਰ, ਉਸ ਦੇ ਵੱਲੋਂ ਵੀ ਉਹਨਾਂ ਨੇ ਸਮਝਿਆ ਹੋਊਗਾ ਜ਼ਰੂਰ। ਮੈਂ ਇਹ ਗੱਲ ਦਾ ਵੀ ਆਪਣੇ ਆਪ ਨੂੰ ਭਰੋਸਾ ਜਤਾ ਰਿਹਾ। ਤੇ ਬਾਕੀ ਜਿਹੜੀ ਮੈਂ ਰਘਬੀਰ ਸਿੰਘ ਢਿੱਲੋਂ ਆ ਜਿਹੜਾ, ਉਹਨਾਂ ਦਾ ਵੀ ਕਮੈਂਟ ਤੁਹਾਡੇ ਅੱਗੇ ਜੋ ਪੇਸ਼ ਕਰਦਾ ਵੀ ਜਿਹੜਾ ਵੀਡੀਓ ਦੇ ਵਿੱਚ ਤੁਹਾਨੂੰ ਸ਼ੋਅ ਹੋ ਰਿਹਾ ਹੋਊਗਾ ਉਹ ਵੀ, ਉਹਨਾਂ ਨੇ ਜਿਹੜਾ ਇੱਕ ਤਾਂ ਵੀ ਝੋਨੇ ਦੇ ਬਾਰੇ ਗੱਲ ਕੀਤੀ ਹੈ ਤੇ ਝੋਨੇ ਤੋਂ ਹਟ ਕੇ ਇੱਕ ਉਹਨਾਂ ਨੇ ਗੱਲ ਕੀਤੀ ਵੀ ਜਿਹੜੀ ਫੈਕਟਰੀਆਂ ਬਾਰੇ ਕੀਤੀ ਵੀ ਜਿਹੜਾ ਪਾਣੀ ਉੱਥੇ ਬਹੁਤ ਮਾਤਰਾ ਵਿੱਚ ਵਾਟਰ ਪੰਪਾਂ ਰਾਹੀਂ ਬਾਹਰ ਕੱਢ ਕੇ ਉਹ ਵੇਸਟ ਕੀਤਾ ਜਾਂਦਾ, ਵੀ ਉਸ ਤੇ ਕੋਈ ਵੀ ਜੋ ਨਜ਼ਰ ਨਹੀਂ ਮਾਰਦਾ। ਤੇ ਮੈਂ ਉਹਨਾਂ ਨੂੰ ਇਹੀ ਇੱਕ ਗੱਲ ਕਹਿਣਾ ਚਾਹੁੰਦਾ ਵੀ ਜੇ ਤੁਸੀਂ ਸਾਡਾ ਕਿਸਾਨ ਜਥੇਬੰਦੀਆਂ ਰਲ ਕੇ ਸਾਥ ਦੇਵੋਗੀਆਂ ਤਾਂ ਹੀ ਅਸੀਂ ਵੀ ਉੱਥੇ ਪਹੁੰਚਾਂਗੇ ਤੇ ਇਸ ਤੇ ਗੱਲ ਤੇ ਹੀ ਵੀ ਜੋ ਜ਼ੋਰ ਪਾਵਾਂਗੇ ਪ੍ਰਸ਼ਾਸਨ ਨੂੰ ਵੀ ਇਸ ਤੇ ਕੋਈ ਰੋਕ ਲਾਈ ਜਾਵੇ। ਤੇ ਜੋ ਵੀ ਦਰਖਤ ਆ, ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ, ਕਿਉਂਕਿ ਦਰਖਤ ਨਾਲ ਹੀ ਆਪਣੀ ਜਿਹੜਾ ਬਰਸਾਤ ਆ ਉਹ ਆਉਂਦੀ ਆ, ਮਾਨਸੂਨੀ ਪੌਣਾ ਆਪਣੀਆਂ ਦਰਖਤਾਂ ਨਾਲ ਹੀ ਜੋ ਆਉਂਦੀ ਆ। ਤੇ ਕਈ ਮਾਤਰਾ ਵਿੱਚ ਜਿਹੜੇ ਇਹ ਦਰਖਤ ਆ ਕਾਰਬਨ ਡਾਈਆਕਸਾਈਡ ਲੈ ਕੇ ਤੇ ਆਕਸੀਜਨ ਆਪਾਂ ਨੂੰ ਦਿੰਦੇ ਹਨ, ਤਾਂ ਕਿ ਵੀ ਬਹੁਤ ਜਿਹੜੀ ਆਪਾਂ ਨੂੰ ਰੋਗਾਂ ਤੋਂ ਮੁਕਤ ਵੀ ਕਰਨ ਦਾ ਹੀ ਕੰਮ ਕਰਦੇ ਹਨ। ਤੇ ਬਾਕੀ ਇੱਕ ਕਮੈਂਟ ਆਪਣੇ ਕੋਲੇ ਹੋਰ ਵੀਰ ਨੇ ਕੀਤਾ ਗਿਆ ਸੀ ਵੀ ਚਲੋ ਵੱਖੋ ਵੱਖਰੀ ਸੋਚ ਪਾਈ ਜਾਂਦੀ ਵੀ ਪੰਜੇ ਉਂਗਲਾਂ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜਿਵੇਂ ਬਰਾਬਰ ਨਹੀਂ ਹੁੰਦੀਆਂ, ਤੇ ਉਹਨਾਂ ਨੇ ਕਿਹਾ ਜਿਹੜਾ ਸਹੀ ਹੋ ਜਾਊਗਾ ਫਿਰ ਵੀ ਜੇ ਆਪਾਂ ਟਰੀ ਲਗਾ ਦਾਂਗੇ ਤੇ ਝੋਨਾ ਨਾ ਲਾਈਏ। ਪਰ ਇਸ ਵਿੱਚ ਮੈਂ ਉਹਨਾਂ ਨੂੰ ਵੀ ਗਲਤ ਕਰਦਾ, ਕਿਉਂਕਿ ਜੇ ਆਪਾਂ ਟਰੀ ਨਾ ਰਹੇ ਤਾਂ ਆਪਾਂ ਨੂੰ ਝੋਨਾ ਕੀ ਆਕਸੀਜਨ ਦੇ ਦੂਗਾ? ਮੈਂ ਉਹਨਾਂ ਨੂੰ ਇਹ ਕੁਐਸਚਨ ਕਰਨਾ ਚਾਹੁੰਦਾ ਵੀ ਜੇ ਆਪਾਂ ਝੋਨਾ ਲਾਵਾਂਗੇ, ਟਰੀ ਆਪਾਂ ਨਾ ਲਗਾਏ, ਟਰੀ ਆਪਾਂ ਸਾਰੇ ਵੱਢ ਦਈਏ ਜਾਂ ਵੱਢੇ ਜਾਣ, ਇਸ ਦੀ ਮਾਤਰਾ ਘਟ ਗਈ, ਇਸ ਤੋਂ ਬਾਅਦ ਕੀ ਆਪਾਂ ਨੂੰ ਆਕਸੀਜਨ ਮਿਲ ਸਕਦੀ ਆ? ਕੀ ਆਪਾਂ ਜਿੰਦਾ ਰਹਿ ਸਕਦੇ ਬਿਨਾਂ ਆਕਸੀਜਨ ਤੋਂ?
ਇਸ ਦਾ ਮੈਨੂੰ ਕਮੈਂਟ ਕਰਨ ਵੀ ਇਸੇ ਪੋਸਟ ਥੱਲੇ ਕਰ ਸਕਦੇ ਆ। ਤੇ ਬਾਕੀ ਮੈਂ ਚਾਹੂੰਗਾ ਵੀ ਇੱਕ ਵਾਰੀ ਜੋ ਆਪਣੇ ਦਾਦੇ ਪੜਦਾਦੇ ਆ ਜਾਂ ਆਪਣੇ ਤੋਂ ਕੋਈ ਬਜ਼ੁਰਗ ਆ, ਉਹਨਾਂ ਨੂੰ ਵੀ ਇਹ ਗੱਲ ਪੁੱਛ ਕੇ ਦੇਖਿਓ ਵੀ ਜੋ ਪਹਿਲਾਂ ਉਹ ਸੱਤਾਂ ਵਿੱਚ ਬਹਿੰਦੇ ਸੀ, ਇੱਕ ਦਰਖਤ ਦੇ ਹੇਠਾਂ ਕਿੰਨੇ ਕਿੰਨੇ ਲੋਕ ਬਹਿ ਜਾਂਦੇ ਸੀ, ਉਹਨਾਂ ਨੂੰ ਕਿੰਨਾ ਵਧੀਆ ਪਹਿਲਾਂ ਲੱਗਦਾ ਸੀ, ਪਰ ਅੱਜ ਕੱਲ੍ਹ ਏਸੀਆਂ ਵਿੱਚ ਬਹਿ ਕੇ ਆਪਣਾ ਵੱਖੋ ਵੱਖਰੇ ਫੋਨ ਲੈ ਕੇ ਬੈਠ ਜਾਂਦੇ ਅੱਜ ਕੱਲ੍ਹ। ਪਰ ਸੱਤਾਂ ਵਿੱਚ ਜਦੋਂ ਸੱਤ ਵਿੱਚ ਬੈਠਦੇ ਸੀਗੇ ਲੋਕ ਤਾਂ ਉਦੋਂ ਸਾਰੇ ਪਿੰਡ ਦੀਆਂ ਗੱਲਾਂ ਹੁੰਦੀਆਂ ਸੀ, ਜੋ ਪੰਜਾਬ ਵਿੱਚ ਵਿਚਰ ਰਿਹਾ, ਵੱਖੋ ਵੱਖਰੀ ਜਾਣਕਾਰੀ ਸਿਆਣੇ ਬੰਦਿਆਂ ਵੱਲੋਂ ਮਿਲਦੀ ਸੀ ਆਪਾਂ ਨੂੰ। ਪਰ ਅੱਜ ਕੱਲ੍ਹ ਉਹ ਨਹੀਂ ਦੇਖਣ ਨੂੰ ਮਿਲਦੀ, ਕਿਉਂਕਿ ਦਰਖਤ ਆ ਜਿਹੜੇ ਉਹ ਬਹੁਤ ਹੀ ਮਾਤਰਾ ਵਿੱਚ ਵੱਢੇ ਜਾ ਚੁੱਕੇ ਆ। ਤੇ ਇਸ ਵਿੱਚ ਵੀ ਮੈਂ ਬਾਈ ਨੂੰ ਬਹੁਤ ਵਧੀਆ ਵੀ ਜੋ ਢੰਗ ਨਾਲ ਸਮਝਾਉਣਾ ਚਾਹਿਆ ਵੀ ਮੇਰੀ ਕਿਸੇ ਨਾਲ ਜਦਾਈ ਨਹੀਂ ਇਸ ਵਿੱਚ। ਜੋ ਵੀ ਵੀਰ ਆਪਣੇ ਵੀ ਭਵਿੱਖ ਬਾਰੇ ਸੋਚਦਾ, ਉਹ ਉਸ ਦੇ ਮਾਈਂਡ ਦੀ ਸ਼ਕਤੀ ਹੈ ਵੀ ਜਿਹੜਾ ਉਸ ਨੇ ਸੋਚਣਾ, ਪਰ ਮੈਂ ਕਿਸੇ ਨਾਲ ਇਸ ਵਿੱਚ ਜਦਾਈ ਨਹੀਂ ਕਰਦਾ। ਬਟ ਮੈਂ ਉਹਨਾਂ ਤੋਂ ਇੱਕ ਵੀ ਗੁਜ਼ਾਰਿਸ਼ ਕਰਦਾ ਵੀ ਸਾਡੀ ਹੈਲਪ ਕਰੋ ਵੀ ਜਿਹੜੇ ਇਸ ਵਿੱਚ ਗਰੁੱਪ ਵੱਧ ਤੋਂ ਵੱਧ ਬਣਾਓ ਤੇ ਆਪਣੇ ਪਿੰਡਾਂ ਦੀਆਂ ਜਿਹੜੀਆਂ ਸੜਕਾਂ, ਉਹਦੇ ਨਾਲ 7 ਫੁੱਟ ਜਿਹੜੀ ਜਗ੍ਹਾ ਬਚਦੀ ਆ, ਉਹਦੇ ਨਾਲ ਮਿੱਟੀ ਲਾਓ ਖੇਤਾਂ ਦੇ ਨਾਲ ਤੇ ਜਿਹੜੇ ਦਰਖਤ ਆ ਨਾਲ ਨਾਲ ਲਗਾ ਕੇ ਇਹ ਤੇ ਆਪਣੀ ਕੁਦਰਤ ਵਿੱਚ ਯੋਗਦਾਨ ਪਾਓ ਤਾਂ ਕਿ ਆਉਣ ਵਾਲੀ ਪੀੜ੍ਹੀ ਆ ਜਿਹੜੀ ਉਹ ਆਪਣੀ ਬਚ ਸਕੇ। ਤੇ ਵੱਧ ਤੋਂ ਵੱਧ ਜਿਹੜੇ ਮਤਲਬ ਕਿ ਕਿਉਂਕਿ ਪਾਣੀ ਜਿਹੜਾ ਆਪਣਾ ਉਹ ਮੋਟਰਾਂ ਰਾਹੀਂ ਜੋ ਬਹੁਤ ਵੀ ਹੁਣ ਘਰ ਘਰ ਵਿੱਚ ਤੁਹਾਨੂੰ ਜਿਵੇਂ ਕਿ ਪਤਾ ਵੀ ਮੋਟਰਾਂ ਲਾਈਆਂ ਗਈਆਂ, ਬਹੁਤ ਪਾਣੀ ਘਰਾਂ ਵਿੱਚ ਵੀ ਵੇਸਟ ਕੀਤਾ ਜਾਂਦਾ ਤੇ ਜਿਹੜੇ ਆਪਣੇ ਖੇਤਾਂ ਵਿੱਚ ਆ ਉਹ ਵੀ ਜੋ ਝੋਨਾ ਲਾਇਆ ਜਾਂਦਾ ਜਾਂ ਵੀ ਹੋਰ ਫਸਲਾਂ ਵੀ ਆ ਕੀਤੀਆਂ ਜਾਂਦੀਆਂ, ਪਰ ਇਸ ਵਿੱਚ ਵੀ ਉਹਨਾਂ ਦੀ ਮਜਬੂਰੀ ਹੁੰਦੀ ਆ। ਪਰ ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਵੀ ਜਿੰਨੀ ਕੁ ਵੀ ਆਪਾਂ ਕਰ ਸਕਦੇ ਛੋਟੇ ਕਿਆਰੇ ਪਾ ਕੇ ਉਸ ਦੇ ਵਿੱਚ ਵੀ ਝੋਨਾ ਵੀ ਚਲੋ ਆਪਣੀ ਮਜਬੂਰੀ ਐ, ਇਸ ਤੇ MSP ਸਰਕਾਰ ਵੱਲੋਂ ਦਿੱਤੀ ਜਾਂਦੀ ਹੈ, ਹੋਰ ਫਸਲਾਂ ਤੇ ਨਹੀਂ ਦਿੱਤੀ ਜਾਂਦੀ। ਤੇ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਵੀ ਜਿਹੜੇ ਛੋਟੇ ਕਿਆਰੇ ਪਾ ਕੇ ਆ ਤਾਂ ਕਿ ਉਹ ਜਿਹੜਾ ਪਾਣੀ ਆ ਉਹ ਜਲਦੀ ਇੱਕ ਕਿਆਰਾ ਭਰ ਕੇ ਉਸ ਦੇ ਵਿੱਚ ਵੇਸਟੇਜ ਨਾ ਹੋਵੇ ਪਾਣੀ ਦੀ। ਤੇ ਬਾਕੀ ਜਿੱਥੇ ਪਾਣੀ ਦਾ ਸਤਰ ਘੱਟ ਆ ਉੱਥੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਆਪਣੇ ਝੋਨਾ ਬੰਦ ਹੋਣਾ ਚਾਹੀਦਾ ਵੀ ਤਾਂ ਕਿ ਜਿੰਨਾ ਟਾਈਮ ਆਪਣਾ ਪਾਣੀ ਦਾ ਸਤਰ ਉੱਪਰ ਉੱਪਰ ਨਹੀਂ ਆ ਰਿਹਾ, ਓਨਾ ਟਾਈਮ ਉਹ ਝੋਨਾ ਨਾ ਲਾਉਣ ਆਪਣੇ ਪੰਜਾਬ ਦੇ ਵਿੱਚ, ਤਾਂ ਕਿ ਜਿਹੜਾ ਆਪਣੇ ਸੋਨੇ ਦੀ ਚਿੜੀ ਪੰਜਾਬ ਨੂੰ ਕਿਹਾ ਜਾਂਦਾ, ਉਹ ਸੋਨੇ ਦੀ ਚਿੜੀ ਤੋਂ ਆਪਣਾ ਕੋਲਾ ਨਾ ਬਣ ਜਾਵੇ। ਕਿਉਂਕਿ ਜਿਵੇਂ ਕਿ ਤੁਹਾਨੂੰ ਪਤਾ ਵੀ ਕਈ ਵਾਰੀ ਅੱਗ ਵੀ ਲਾਈ ਜਾਂਦੀ ਆ ਖੇਤਾਂ ਵਿੱਚ, ਸੋ ਇਹਦਾ ਬਹੁਤ ਪ੍ਰਦੂਸ਼ਣ ਵੀ ਹੋਰ ਵੀ ਜੋ ਸਾਧਨਾਂ ਵੱਲੋਂ ਪ੍ਰਦੂਸ਼ਣ ਹੋ ਰਿਹਾ, ਵੱਖ-ਵੱਖ ਵਾਇਰਸ ਆ ਰਹੇ ਆ ਪੰਜਾਬ ਦੇ ਅੰਦਰ, ਤੇ ਇਸ ਦੇ ਨਾਲ ਬਹੁਤ ਸਾਰੀਆਂ ਬਿਮਾਰੀਆਂ ਪੰਜਾਬ ਦੇ ਲੋਕਾਂ ਨੂੰ ਹੀ ਹੋ ਰਹੀਆਂ। ਤੇ ਜੇਕਰ ਆਪਾਂ ਪੰਜਾਬ ਦੇ ਲੋਕਾਂ ਨੂੰ ਬਚਾਉਣੇ ਤਾਂ ਇਹਦੇ ਆਪਣੇ ਸਰਕਾਰ ਤੇ ਨਹੀਂ ਇਹ ਗੱਲ ਛੱਡਣੀ ਚਾਹੀਦੀ, ਤੇ ਆਪਾਂ ਨੂੰ ਹੀ ਇਸ ਤੇ ਕੋਈ ਮੁੱਦਾ ਜੋ ਕਿਸਾਨ ਜਥੇਬੰਦੀਆਂ, ਮਜ਼ਦੂਰ ਏਕਤਾ, ਹੋਰ ਵੀ ਬਹੁਤ ਸਾਰੀਆਂ ਜਥੇਬੰਦੀਆਂ, ਇਹਨਾਂ ਨੂੰ ਰਲ ਕੇ ਇਸ ਤੇ ਜੋ ਵਿਚਾਰ ਆਪਣੇ ਆਪਣੇ ਦੇਣੇ ਚਾਹੀਦੇ ਆ ਤੇ ਰਲ ਮਿਲ ਕੇ ਸਾਰਾ ਕੰਮ ਕਰਨਾ ਚਾਹੀਦਾ। ਸੋ ਜਿਨ੍ਹਾਂ ਵੀਰਾਂ ਨੇ ਸਾਡੇ ਨਾਲ ਵੀ ਇਸ ਗਰੁੱਪ ਜੋ ਤਿਆਰ ਕਰਦੇ ਆ, ਉਹਨਾਂ ਨੇ ਯੋਗਦਾਨ ਪਾਉਣਾ ਤਾਂ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਸਕਰੀਨ ਤੇ ਤੁਹਾਨੂੰ ਨੰਬਰ ਦਿਖਾਈ ਦੇ ਰਿਹਾ ਹੋਊਗਾ, ਸੋ ਇਹਨਾਂ WhatsApp ਨੰਬਰਾਂ ਤੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਤੇ ਇੰਨਾ ਕਹਿੰਦਾ ਹੋਇਆ ਮੈਂ Eagle Punjab ਵੱਲੋਂ ਇਹੀ ਸੰਦੇਸ਼ ਦੇਣਾ ਚਾਹੁੰਦਾ।
ਵੀ ਜਿਹੜਾ ਵੀ ਦਰਖਤਾਂ ਨਾਲ ਆ, ਉਹੀ ਆਪਣਾ ਵੀ ਦਰਖਤਾਂ ਨਾਲ ਹੀ ਜਿਹੜਾ ਵਾਤਾਵਰਨ ਆ ਉਹ ਸੁੰਦਰ ਲੱਗਦਾ ਤੇ ਕਈ ਬਿਮਾਰੀਆਂ ਤੋਂ ਆਪਾਂ ਜਿਹੜੇ ਆਪਣੇ ਬੱਚੇ ਆ, ਬਜ਼ੁਰਗ ਆ, ਉਹ ਬਚ ਸਕਦੇ ਆ। ਤੇ ਵੱਧ ਤੋਂ ਵੱਧ ਜਿਹੜੀ ਮਾਨਸੂਨੀ ਪੌਣਾਂ ਉਹ ਵੀ ਦਰਖਤਾਂ ਰਾਹੀਂ ਆਉਂਦੀਆਂ ਤੇ ਜਿਹੜੀ ਉਪਜਾਊ ਸ਼ਕਤੀ ਵੀ ਆ ਉਹ ਵੀ ਇਹਨਾਂ ਦਰਖਤਾਂ ਤੇ ਹੀ ਨਿਰਭਰ ਕਰਦੀ ਆ, ਕਿਉਂਕਿ ਜਿੰਨੇ ਵੀ ਪੱਤੇ ਇਹਨਾਂ ਦੇ ਝੜਦੇ ਹਨ, ਪੱਤਝੜ ਦੇ ਵਿੱਚ ਝੜਦੇ ਹਨ, ਉਹ ਉਹਨਾਂ ਦੀ ਖਾਦ ਬਣਦੀ ਆ ਜਿਹੜੀ ਉਹਨਾਂ ਨਾਲ ਜਿਹੜੀ ਉਪਜਾਊ ਸ਼ਕਤੀ ਵੀ ਵੱਧਦੀ ਆ ਤੇ ਇਹਨਾਂ ਦਾ ਵੱਧ ਤੋਂ ਵੱਧ ਉਪਯੋਗ ਆਪਾਂ ਨੂੰ ਫਾਇਦਾ ਕੁਦਰਤ ਦਾ ਲੈਣਾ ਚਾਹੀਦਾ। ਸੋ ਧੰਨਵਾਦ ਕਹਿੰਦਾ ਹੋਇਆ ਮੈਂ ਇੰਨਾ ਹੀ ਇਜਾਜ਼ਤ ਲੈਣਾ ਚਾਹੂੰਗਾ।
ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹ ਸੰਦੇਸ਼ ਅੱਗੇ ਵੀ ਹੋਰ ਵੀਰਾਂ ਤੱਕ ਪਹੁੰਚ ਸਕੇ।